ਏ ਜੋ ਕਰਨਾ ਹੁਣ ਕਰ ਲੈ ਕਰਨਾ ਕੱਲ ਸੋ ਕਰ ਲੈ ਅੱਜੇ ਗਫਲਤ ਵਿੱਚ ਬੀਤ ਗਿਆ ਮੁੜ ਕੇ ਹੱਥ ਨਹੀਂ ਆਉਣਾ ਵੇਲਾ ਇਹ ਹੁਣ ਜਾਣ ਪੜਿਆ ਦੁਨੀਆਂ ਚੌਦਿਨਾਂ ਦਾ ਮੇਲਾ ਚੌਕ ਦਿਨਾਂ ਦਾ ਮੇਲਾ ਪੜਾਟ ਨਹੀਂ ਲੱਗਣੀ ਨੀ ਲੈਣਾ ਕਦੇ ਨਾ ਵਾਪਸ ਮੁੜੀਆਂ ਕੱਠ ਨਾਲ ਸਬਬਾਂ ਦੇ ਬੇੜੀ ਪੂਰ ਤਿਰੰਜਨੀ ਕੁੜੀਆਂ ਨਚ ਰੀਆਂ ਪੂਤਲੀਆਂ ਜਗਤਮੰਦਾਰੀ ਵਾਲਾ ਖੇਲਾ ਇਹ ਆਉਣ ਜਾਣ ਬਣਿਆ ਬਣਿਆ ਚਾਰ ਦਿਨਾਂ ਦਾ ਮੇਲਾ ਰਹਾ ਘੁਮਰਾ ਪਾਉਂਦਾ ਸੀ ਰਾਤ ਮੁਰਾ ਪੌਂਦਾ ਸੀ ਉੱਚਾ ਤਾਣ ਤਾਣ ਕੇ ਸੀਨਾ ਨਿੱਤ ਬੈਠ ਬਨੇਰੇ ਤੇ ਗੁਟਕੂ ਕਰੇ ਕਬੂਤਰ ਚੀਨਾ ਉਤੋਂ ਬਾਜ ਚਪਟ ਮਾਰੀ ਪਾਸੋਂ ਆਣ ਪਿਆ ਗਲੇਲਾ ਏ ਹਉਣ ਜਾਣ ਬਣਿਆ ਦੁਨੀਆਂ ਚਾਰ ਦਿਨਾਂ ਦਾ ਮੇਲਾ ਪੀਰ 라ਵਣ ਦੇ 1 ਲੱਖ ਪੂਤ 2 ਲੱਖ ਨਾਤੀ ਨਿਤ ਜਗੇ ਦੀਪ ਮਾਲਾ ਉਸ ਕਰਨਾ ਦੀਵਾਨਾ ਭਾਤੀ ਸਭ ਪੀਰ ਪੰਗੰਬਰਾਂ ਨੇ ਮੰਨੀ ਮੌਤ ਗੁਰੂ ਜਗ ਚੇਲਾ ਏ ਹੌਣ ਜਾਣ ਬਣਿਆ ਦੁਨੀਆ ਚਾਰ ਦਿਨਾਂ ਦਾ ਮੇਲਾ ਵਾਰਧਿਆਨੇ ਕਿਤੇ ਨਾਲ ਮੌਤ ਦੇ ਦਾਵੇ ਉਠ ਸਾਸ਼ਕੰਦਰ ਨੇ ਕਿਤੇ ਜਗਤ ਜਿੱਤਣ ਦੇ ਦਾਵੇ ਐਸੀ ਆਣ ਚਪੇੜ ਵੱਜੀ ਰੁੜ ਗਿਆ ਜੂ ਰੋਟੀ ਤੋਂ ਡੇਲਾ ਇਹ ਹੁਣ ਜਨ ਬਣਿਆ ਦੁਨੀਆ ਚੌ ਦਿਨਾਂ ਦਾ ਮੇਲਾ ਪੁਰਿਆਂ ਕਰ ਤੂਤਾ ਦਾ ਮੁੜਕੇ ਦਾਗ ਨਹੀਂ ਲੈਣਾ ਸਦੀਆਂ ਆਕੇ ਵਿੱਚ ਤਾਕਤ ਦੇ ਨਾ ਕਰ ਮਨਾ ਮੂਰਖਾ ਬੰਦਾ ਦੁਨੀਆ ਯਾਦ ਕਰੂ ਕਰ ਲੈ ਨੇਕੀ ਖਟਕੇ ਜਨਮ ਸਹੇਲਾ ਇਹ ਆਉਣ ਜਾਣ ਬਣਿਆ ਦੁਨੀਆ ਚੋਂ ਦੀਨਾਂ come on top <laughs>